KhalsaAid ਦਾ ਨਾਮ ਆਪ ਜੀ ਸਾਰੀਆਂ ਸੰਗਤਾਂ ਜਾਣਦੇ ਨੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਉਹਨਾਂ ਸੇਵਾਦਾਰਾਂ ਵੱਲੋਂ ਵੀ ਅੱਜ ਗੁਰੂ ਮਹਾਰਾਜ ਸਵਾਗਤ ਕੀਤਾ ਗਿਆ, ਸੇਵਾ ਕਰ ਰਹੇ ਨੇ। ਇਹ ਸਤਿਗੁਰਾਂ ਦੇ ਦਰ ਦੀ ਸੇਵਾ, ਕੋਈ ਕਿਸੇ ਰੂਪ ਵਿੱਚ ਸੇਵਾ ਕਰਦਾ, ਕੋਈ ਮਨ ਕਰਕੇ, ਕੋਈ ਤਨ ਕਰਕੇ, ਕੋਈ ਧਨ ਕਰਕੇ, ਕਿਉਂਕਿ ਗੁਰੂ ਦੇ ਦਰ ਤੋਂ ਸੇਵਾ ਕੀਤੀ ਕਦੇ ਅਜਾਈ ਨਹੀਂ ਜਾਂਦੀ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਹੈ ਜਿਹੜਾ ਗੁਰੂ ਹੈ ਸਾਰਾ। ਜਦੋਂ ਗੁਰੂ ਆਪਣੇ ਸਿੱਖ, ਜਦੋਂ ਸੁਭਾਵਨਾ ਦੇ ਨਾਲ ਅਸੀਂ ਸੇਵਾ ਕਰਦੇ ਹਾਂ, ਤੇ ਨਾਲ ਹੀ ਜੋ ਇਹ ਸੇਵਾ ਇਹ ਜਿਹੜੇ ਭਾਈ ਰਵੀ ਜੀ, ਜਿਹਨੂੰ ਰਵੀ ਕਰਕੇ ਜਾਣਿਆ, ਆਪ ਜੀ ਜਾਣੋ, ਉਹਨਾਂ ਦੇ ਨਾਮ ਤੋਂ ਜਾਣੋ, ਕਿਉਂਕਿ ਉਹਨਾਂ ਦੇ ਗੁਰੂ ਦੀ ਬਖਸ਼ਿਸ਼ ਹੋਈ। ਉਹਨਾਂ ਨੇ ਇਹ ਏਡਜ਼ ਜਿਹੜੀ ਸੰਸਥਾ ਚਲਾਈ ਸੀ, ਉਹਦੀ ਬਦੌਲਤ ਅੱਜ ਸਾਰੇ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਕਾ ਸਿੱਖ ਵਸਦਾ ਹੈ, ਭਾਈ ਰਵੀ ਸਿੰਘ ਜੀ ਨੇ ਇਹ ਉਪਰਾਲਾ ਕੀਤਾ ਸੰਗਤ ਦੇ ਸਹਿਯੋਗ ਦੇ ਨਾਲ। ਉਹ ਸਾਰੇ ਏਡ ਜਿਹੜੇ ਸੇਵਾਦਾਰ, ਜਿਹੜੇ ਵਲੰਟੀਅਰ ਨੇ, ਸੇਵਾ ਕਰਦੇ ਨੇ ਆਪਣੀਆਂ ਹਾਜ਼ਰੀਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤਾਂ ਕਰਕੇ ਵੇਖੋ ਸੰਗਤ ਜੀ, ਗੁਰੂ ਮਹਾਰਾਜ ਜੀ ਦੇ ਦਰ ਦੀ ਸੇਵਾ ਜਿਹੜੀ ਇਹ ਕੋਈ ਵੀ ਭਾਵਨਾ ਦੇ ਨਾਲ ਮਨ ਕਰਕੇ ਕਰੀਏ, ਭਾਵੇਂ ਤਨ ਕਰਕੇ, ਭਾਵੇਂ ਧਨ ਕਰਕੇ। ਸੋ।